ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ and welcome back to my new video. ਅੱਜ ਦੀ ਇਸ ਵੀਡੀਓ ਵਿੱਚ ਮੈਂ ਗੱਲ ਕਰਨ ਜਾ ਰਹੀ ਹਾਂ ਕਿ ਕਿਸ ਤਰ੍ਹਾਂ autism ਬੱਚਿਆਂ ਦੇ ਕੋਲੋਂ ਘਰ ਦੇ ਵਿੱਚ commands follow ਕਰਵਾਈਆਂ ਜਾ ਸਕਦੀਆਂ ਹਨ। ਸਭ ਤੋਂ ਪਹਿਲਾਂ ਜੀ, ਜ਼ਿਆਦਾਤਰ ਬੱਚੇ ਆਪਣਾ ਸਮਾਂ ਆਪਣੇ ਘਰ ਦੇ ਵਿੱਚ ਸਪੈਂਡ ਕਰਦੇ ਹਨ। ਸੋ parents ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਦੇ ਨਾਲ ਆਪਣਾ ਕੁਆਲਿਟੀ ਟਾਈਮ ਸਪੈਂਡ ਕਰਨ, ਵੱਧ ਤੋਂ ਵੱਧ ਸਮਾਂ ਜਿਹੜਾ ਆਪਣੇ ਬੱਚਿਆਂ ਦੇ ਨਾਲ ਬਤੀਤ ਕਰਨ। ਸੋ ਘਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹਨ ਜਿਨ੍ਹਾਂ ਦੀ ਹੈਲਪ ਦੇ ਨਾਲ ਬੱਚਿਆਂ ਕੋਲੋਂ commands follow ਕਰਵਾਈਆਂ ਜਾ ਸਕਦੀਆਂ ਹਨ, ਜਿਵੇਂ ਕੌਲੀ, ਚਮਚ, ਪਲੇਟ ਅਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਆਪਾਂ ਆਪਣੇ ਘਰ ਦੇ ਵਿੱਚ ਯੂਜ਼ ਕਰਦੇ ਹਾਂ। ਸੋ parents ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਪਹਿਚਾਣ ਕਰਵਾਉਣ ਕਿ ਆਹ ਕੌਲੀ ਹੈ, ਆਹ ਚਮਚ ਹੈ, ਆਹ ਪਲੇਟ ਹੈ। ਸੋ ਇਸ ਤਰ੍ਹਾਂ parents ਨੂੰ ਚਾਹੀਦਾ ਹੈ ਕਿ ਉਹ ਚੀਜ਼ਾਂ ਦੀ ਪਹਿਚਾਣ ਕਰਵਾਉਣ। ਸਟਾਰਟਿੰਗ ਦੇ ਵਿੱਚ ਇਹ ਬਹੁਤ ਜ਼ਿਆਦਾ ਟਫ ਹੋ ਸਕਦਾ ਹੈ ਕਿ ਕਿਉਂਕਿ ਬੱਚੇ ਨੂੰ ਸਿੱਖਣ ਦੇ ਵਿੱਚ ਟਾਈਮ ਲੱਗ ਸਕਦਾ ਹੈ। ਇਹ ਕੋਈ ਰਾਤੋਂ ਰਾਤ ਹੋਣ ਵਾਲਾ ਚਮਤਕਾਰ ਨਹੀਂ ਹੈ ਕਿ ਤੁਸੀਂ ਬੱਚੇ ਨੂੰ ਇੱਕ ਵਾਰ ਦੱਸਿਆ ਅਤੇ ਬੱਚਾ ਸਿੱਖ ਜਾਵੇਗਾ। ਸੋ ਇਸ ਦੇ ਲਈ ਬਹੁਤ ਹੀ patience ਦੀ ਲੋੜ ਹੁੰਦੀ ਹੈ। ਸੋ ਬਹੁਤ ਸਾਰੇ ਕੇਸਿਸ ਦੇ ਵਿੱਚ ਬੱਚੇ ਚੀਜ਼ਾਂ ਨੂੰ ਜਲਦੀ ਸਿੱਖਣਾ ਸ਼ੁਰੂ ਕਰ ਦਿੰਦੇ ਹਨ, ਬਟ ਇਹ ਬੱਚੇ ਦੀ ਇੰਟੈਲੀਜੈਂਸੀ ਮੈਮਰੀ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਬੱਚਾ ਕਿੰਨੀ ਜਲਦੀ ਚੀਜ਼ਾਂ ਨੂੰ ਗ੍ਰੈਬ ਕਰਦਾ ਹੈ। ਸੋ ਸਟਾਰਟਿੰਗ ਦੇ ਵਿੱਚ ਤੁਸੀਂ, ਸ਼ੁਰੂਆਤ ਦੇ ਵਿੱਚ ਤੁਸੀਂ ਦੋ ਚੀਜ਼ਾਂ ਤੋਂ ਸ਼ੁਰੂਆਤ ਕਰ ਸਕਦੇ ਹੋ, ਜਿਵੇਂ ਤੁਸੀਂ ਕੌਲੀ ਲੈ ਲਈ ਅਤੇ ਚਮਚ ਲੈ ਲਿਆ। ਸੋ ਉਸ ਦੇ ਵਿਚਕਾਰ ਜਿਹੜਾ ਵੀ ਅੰਤਰ, ਜਿਹੜਾ ਵੀ ਡਿਫਰੈਂਸ ਆ, ਉਹ ਬੱਚੇ ਨੂੰ ਸਮਝਾਉਣਾ ਹੈ ਕਿ ਇਹ ਚਮਚ ਹੈ, ਇਹ ਕੌਲੀ ਹੈ। ਸੋ ਇਸ ਤਰੀਕੇ ਦੇ ਨਾਲ with the time and with the patience ਬੱਚਾ ਹੌਲੀ ਹੌਲੀ ਇਸ ਦੇ ਵਿਚਕਾਰ ਦਾ ਜਿਹੜਾ ਡਿਫਰੈਂਸ ਆ ਉਹਨੂੰ ਸਿੱਖ ਲਵੇਗਾ ਅਤੇ ਬੱਚੇ ਦੀ ਜਿਹੜੀ ਅੰਡਰਸਟੈਂਡਿੰਗ ਆ ਉਹ ਇੰਪਰੂਵ ਹੋ ਜਾਵੇਗੀ। ਬਹੁਤ ਸਾਰੇ autism cases ਦੇ ਵਿੱਚ ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਕੌਣ ਉਸਦਾ ਪਾਪਾ ਹੈ, ਕੌਣ ਉਸਦੀ ਮੰਮਾ ਹੈ। ਸੋ parents ਨੂੰ ਚਾਹੀਦਾ ਹੈ ਕਿ ਉਹ ਬੱਚੇ ਦੇ ਨਾਲ ਵੱਧ ਤੋਂ ਵੱਧ ਗੱਲਾਂ ਕਰਨ। ਸੋ ਬੱਚੇ ਨੂੰ ਦੱਸਣ ਕਿ ਇਹ ਪਾਪਾ ਹੈ, ਇਹ ਮੰਮਾ ਹੈ, ਇਹ ਦਾਦੂ ਹੈ, ਇਹ ਦਾਦੀ ਹੈ। ਸਟਾਰਟਿੰਗ ਦੇ ਵਿੱਚ ਬੱਚਾ ਅੰਡਰਸਟੈਂਡ ਨਹੀਂ ਕਰ ਪਾਵੇਗਾ, ਪਰ ਜਿਵੇਂ ਜਿਵੇਂ ਤੁਸੀਂ ਡੇਲੀ ਉਸ ਚੀਜ਼ ਨੂੰ ਦੱਸੋਗੇ ਤਾਂ ਬੱਚਾ ਅੰਡਰਸਟੈਂਡ ਕਰਨਾ ਸ਼ੁਰੂ ਕਰ ਦੇਵੇਗਾ। ਸੋ parents ਨੂੰ ਚਾਹੀਦਾ ਹੈ ਕਿ ਉਹ ਵੱਧ ਤੋਂ ਵੱਧ commands ਦੇਣ ਆਪਣੇ ਬੱਚੇ ਨੂੰ, ਜਿਵੇਂ ਪਿਛਲੇ ਜ਼ਮਾਨੇ ਦੇ ਵਿੱਚ ਰਾਮੂ ਕਾਕਾ ਹੋਇਆ ਕਰਦਾ ਸੀ, ਜਿਸ ਦੇ ਕੋਲ ਘਰ ਦੇ ਸਾਰੇ ਕੰਮ ਕਰਵਾਏ ਜਾਂਦੇ ਸੀ, ਜਿਵੇਂ ਰਾਮੂ ਕਾਕਾ ਇਹ ਕਰ ਦੋ, ਰਾਮੂ ਕਾਕਾ ਵੋ ਕਰ ਦੋ, ਰਾਮੂ ਕਾਕਾ ਪਾਣੀ ਕਾ ਗਿਲਾਸ ਲਾ ਦੋ। ਸੋ ਇਹ ਜਿਹੜਾ ਕਰੈਕਟਰ ਆ ਤੁਸੀਂ ਮੋਸਟਲੀ ਬਹੁਤ ਸਾਰੀਆਂ ਫਿਲਮਸ ਦੇ ਵਿੱਚ ਵੀ ਦੇਖਿਆ ਹੋਵੇਗਾ।
ਸੋ ਇਸ ਤਰ੍ਹਾਂ ਕਰਨ ਦੇ ਨਾਲ ਜੇਕਰ ਤੁਸੀਂ ਆਪਣੇ ਬੱਚੇ ਨੂੰ ਰਾਮੁ ਕਾਕਾ ਬਣਾ ਕੇ ਸਾਰੀਆਂ commands follow ਕਰਵਾਉਂਦੇ ਹੋ, ਜਿਵੇਂ ਬੱਚੇ ਜਾਓ ਪਾਣੀ ਦਾ ਗਲਾਸ ਲੈ ਕੇ ਆਓ, ਬੱਚੇ ਪੈਨ ਉਠਾਓ, ਬੱਚੇ ਚੇਅਰ ਉਠਾਓ, ਬੱਚੇ ਸਲੀਪਰਸ ਲੈ ਕੇ ਆਓ। ਸੋ ਇਸ ਤਰ੍ਹਾਂ ਕਰਨ ਦੇ ਨਾਲ ਬੱਚਾ ਜਿਹੜਾ ਕਮਾਂਡ ਨੂੰ ਫੋਲੋ ਕਰਨਾ ਸ਼ੁਰੂ ਕਰ ਦੇਵੇਗਾ, ਬੱਚੇ ਦੇ ਵਿੱਚ ਅੰਡਰਸਟੈਂਡਿੰਗ ਇੰਪਰੂਵ ਹੋਵੇਗੀ ਅਤੇ ਬੱਚਾ ਚੀਜ਼ਾਂ ਨੂੰ ਪਹਿਚਾਨਣਾ ਸ਼ੁਰੂ ਕਰ ਦੇਵੇਗਾ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਇੱਕ ਪਰਸਨ ਆਪਣੇ ਕੰਮਕਾਰ, ਆਪਣੇ ਬਿਜ਼ਨਸ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੈ। ਹਰ ਇੱਕ ਇਨਸਾਨ ਦੂਸਰੇ ਇਨਸਾਨ ਤੋਂ ਅੱਗੇ ਨਿਕਲਣਾ ਚਾਹੁੰਦਾ ਹੈ। ਸੋ ਸੇਮ ਹੀ ਪੇਰੈਂਟਸ ਆਪਣੇ ਕੰਮਕਾਰ ਦੇ ਵਿੱਚ ਬਿਜ਼ੀ ਹੋਣ ਦੇ ਕਾਰਨ ਆਪਣੇ ਬੱਚੇ ਦੇ ਨਾਲ ਟਾਈਮ ਨਹੀਂ ਸਪੈਂਡ ਕਰ ਪਾਉਂਦੇ, ਜਿਸ ਦੇ ਕਾਰਨ ਬੱਚਾ ਇਕੱਲਾ ਰਹਿ ਜਾਂਦਾ ਹੈ, ਬੱਚਾ ਸੋਸ਼ਲਾਈਜ਼ ਨਹੀਂ ਹੋ ਪਾਉਂਦਾ ਅਤੇ ਬੱਚੇ ਨੂੰ ਕਮਿਊਨੀਕੇਸ਼ਨ ਦਾ ਕੋਈ ਵੀ ਸਾਧਨ ਨਹੀਂ ਮਿਲ ਪਾਉਂਦਾ, ਜਿਸ ਦੇ ਕਾਰਨ ਉਸਦੇ ਵਿੱਚ ਬਹੁਤ ਸਾਰੇ ਬਿਹੇਵੀਅਰ ਇਸ਼ੂਜ਼ ਆ ਜਾਂਦੇ ਹਨ ਅਤੇ ਉਹ autism ਦਾ ਸ਼ਿਕਾਰ ਹੋ ਜਾਂਦਾ ਹੈ। ਸੋ ਪੇਰੈਂਟਸ ਨੂੰ ਵੱਧ ਤੋਂ ਵੱਧ ਸਮਾਂ ਕੱਢਣਾ ਚਾਹੀਦਾ ਹੈ ਆਪਣੇ ਬੱਚਿਆਂ ਦੇ ਲਈ। ਹੁਣ ਮੈਂ ਤੁਹਾਨੂੰ ਇੱਕ ਐਕਟੀਵਿਟੀ ਦੱਸਣ ਜਾ ਰਹੀ ਹਾਂ ਜਿਸ ਦੇ ਨਾਲ ਘਰ ਵਿੱਚ ਬੱਚਿਆਂ ਦੇ ਕੋਲੋਂ commands follow ਕਰਵਾਈਆਂ ਜਾ ਸਕਦੀਆਂ ਹਨ। ਸੋ ਐਕਟੀਵਿਟੀ ਦਾ ਨਾਮ ਹੈਗਾ ਜੀ ਆਬਜੈਕਟ ਪਿਕਿੰਗ ਐਕਟੀਵਿਟੀ। ਸੋ ਤੁਸੀਂ ਕੋਈ ਵੀ ਇਸ ਤਰ੍ਹਾਂ ਦਾ ਬਾਕਸ ਲੈ ਸਕਦੇ ਹੋ ਜਾਂ ਕੋਈ ਵੀ ਬਾਕਸ ਅਗਰ ਹੈਗਾ ਤਾਂ ਤੁਸੀਂ ਲੈ ਸਕਦੇ ਹੋ। ਉਸ ਦੇ ਵਿੱਚ ਤੁਸੀਂ ਬੱਚੇ ਦੇ ਫੇਵਰੇਟ ਟੋਇਜ਼ ਜਾਂ ਫਿਰ ਘਰ ਦੇ ਵਿੱਚ ਕੋਈ ਵੀ ਟੋਇਜ਼ ਆ, ਤੁਸੀਂ ਇਸ ਬਾਕਸ ਦੇ ਵਿੱਚ ਪਾਉਣੇ ਹਨ ਅਤੇ ਜਿਹੜੇ ਵੀ ਟੋਇਜ਼ ਆਪਾਂ ਬਾਕਸ ਦੇ ਵਿੱਚ ਪਾਏ ਹਨ, ਇਹਨਾਂ ਨੂੰ ਆਪਾਂ ਫਲੋਰ ਦੇ ਉੱਤੇ ਖਿਲਾਰਨਾ ਹੈ ਅਤੇ ਬੱਚੇ ਨੂੰ ਕਹਿਣਾ ਹੈ ਪੁਆਇੰਟ ਕਰਕੇ ਕਿ ਇਹ ਉਠਾਓ, ਉਹ ਉਠਾਓ। ਸੋ ਇਸ ਤਰ੍ਹਾਂ ਕਰਕੇ ਬੱਚੇ ਦੇ ਕੋਲੋਂ ਜਿੰਨੇ ਵੀ ਫਲੋਰ ਦੇ ਉੱਤੇ ਆਪਾਂ ਟੋਇਜ਼ ਖਿਲਾਰੇ ਹਨ, ਬੱਚੇ ਕੋਲੋਂ ਉਹ ਟੋਇਜ਼ ਇਸ ਬਾਕਸ ਦੇ ਵਿੱਚ ਦੁਬਾਰਾ ਪਵਾਉਣੇ ਹਨ। ਸੋ ਇਸ ਤਰ੍ਹਾਂ ਬੱਚੇ ਜਿਹੜੇ command follow ਕਰਨਾ ਸ਼ੁਰੂ ਕਰ ਦੇਣਗੇ ਅਤੇ ਬੱਚੇ ਨੂੰ ਨੀਚੇ ਦੇਖਣ ਬਾਰੇ ਪਤਾ ਲੱਗੇਗਾ। ਅਗਰ ਬੱਚਾ ਟੋਇਜ਼ ਨੂੰ ਚੱਕ ਕੇ ਬਾਕਸ ਦੇ ਵਿੱਚ ਪਾਉਣਾ ਸ਼ੁਰੂ ਕਰ ਦੇਵੇਗਾ, ਉਸ ਤੋਂ ਬਾਅਦ ਅਸੀਂ ਬੱਚੇ ਨੂੰ ਹੋਰ ਚੀਜ਼ਾਂ, ਜਿਵੇਂ ਬੱਚੇ ਨੂੰ ਕਵਾਂਗੇ ਸਲੀਪਰ ਲੈ ਕੇ ਆਓ। ਸੋ ਪਹਿਲਾਂ ਆਪਾਂ ਬੱਚੇ ਨੂੰ ਦੱਸਾਂਗੇ ਕਿ ਇਹ ਸਲੀਪਰ ਹੈ। ਸੋ ਅਗਰ ਆਪਾਂ ਬੱਚੇ ਨੂੰ ਕਵਾਂਗੇ ਸਲੀਪਰ ਲੈ ਕੇ ਆਓ, ਤਾਂ ਬੱਚਾ ਨੀਚੇ ਦੇਖੇਗਾ ਅਤੇ ਸਲੀਪਰ ਉਠਾਏਗਾ। ਇਸ ਤਰ੍ਹਾਂ ਬੱਚੇ ਚੀਜ਼ਾਂ ਨੂੰ ਅੰਡਰਸਟੈਂਡ ਕਰਨਾ ਸ਼ੁਰੂ ਕਰ ਦੇਵੇਗਾ, ਬੱਚੇ ਦੇ ਵਿੱਚ ਅੰਡਰਸਟੈਂਡਿੰਗ ਆਉਣੀ ਸ਼ੁਰੂ ਹੋ ਜਾਵੇਗੀ ਅਤੇ ਬੱਚੇ ਦੇ ਵਿੱਚ ਇੰਪਰੂਵਮੈਂਟ ਆਉਣੀ ਸ਼ੁਰੂ ਹੋ ਜਾਵੇਗੀ। So thanks for watching my video and ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਵਿੱਚ।